ਹੈਲੋ ਗਾਇਜ਼, ਵੈਸੇ ਤਾਂ ਅਸੀਂ ਰੋਜ਼ ਤੁਹਾਡੇ ਨਾਲ ਫੂਡ ਵੀਡੀਓ ਸ਼ੇਅਰ ਕਰਦੇ ਹਾਂ, ਲੇਕਿਨ ਅੱਜ ਸਾਡੇ ਨਾਨੀ ਜੀ ਲੇਡੀਜ਼ ਲਈ ਸਪੈਸ਼ਲ ਇੱਕ ਕਰੀਮ ਦੀ ਵੀਡੀਓ ਲੈ ਕੇ ਆਏ ਨੇ। ਸਰਦੀਆਂ ਦੇ ਮੌਸਮ ਵਿੱਚ ਜਦੋਂ ਕਿਚਨ ਵਿੱਚ ਕੰਮ ਕਰੋ, ਉਸ ਤੋਂ ਬਾਅਦ ਬਰਤਨ ਧੋਣ ਤੋਂ ਬਾਅਦ ਹੱਥ ਵਿੱਚ ਕਰੈਕਸ ਆ ਜਾਂਦੇ ਨੇ ਜਾਂ ਫਿਰ ਉਹਦੇ ਉੱਤੇ ਡਰਾਈਨੈਸ ਆ ਜਾਂਦੀ ਹੈ, ਉਹਨਾਂ ਲਈ ਇਹ ਬਹੁਤ ਜ਼ਿਆਦਾ ਫਾਇਦੇਮੰਦ ਕਰੀਮ ਹੈ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਥੇ ਐਲੋਵੀਰਾ ਯੂਜ਼ ਕਰ ਰਹੇ ਹਾਂ। ਅਸੀਂ ਫਰੈਸ਼ ਘਰ ਦੀ ਐਲੋਵੀਰਾ ਯੂਜ਼ ਕਰ ਰਹੇ ਹਾਂ। ਅਗਰ ਤੁਹਾਡੇ ਕੋਲ ਘਰ ਅਵੇਲੇਬਲ ਨਹੀਂ ਹੈ ਆਹ ਵਾਲੀ ਐਲੋਵੀਰਾ, ਫਿਰ ਤੁਸੀਂ ਐਲੋਵੀਰਾ ਜੈਲ ਵੀ ਯੂਜ਼ ਕਰ ਸਕਦੇ ਹੋ। ਸੋ ਇੱਥੇ ਸਾਡੇ ਕੋਲ ਅਵੇਲੇਬਲ ਹੈਗੀ ਹੈ। ਇਹਨੂੰ ਅਸੀਂ ਪਹਿਲਾਂ ਦੋਨੋਂ ਸਾਈਡਸ ਤੋਂ ਇਹਨੂੰ ਕੱਟ ਲਗਾਵਾਂਗੇ। ਉਸ ਤੋਂ ਬਾਅਦ ਇਹਨੂੰ ਅਸੀਂ ਸੈਂਟਰ ਪਾਰਟ ਚੋਂ ਡਿਵਾਈਡ ਕਰਾਂਗੇ। ਇਸ ਤਰੀਕੇ ਨਾਲ ਬਹੁਤ ਹੀ ਈਜ਼ੀਲੀ ਐਲੋਵੀਰਾ ਕੱਟ ਹੋ ਜਾਂਦੀ ਹੈ। ਸੋ ਹੁਣ ਅਸੀਂ ਇਹਦਾ ਸੈਂਟਰ ਪਾਰਟ ਕੱਢਾਂਗੇ, ਜਿਹੜੀ ਅੰਦਰ ਐਲੋਵੀਰਾ ਹੁੰਦੀ, ਨਾਈਫ ਦੀ ਮਦਦ ਨਾਲ ਬਹੁਤ ਹੀ ਈਜ਼ੀਲੀ ਬਾਹਰ ਕੱਢ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਅਸੀਂ ਐਲੋਵੀਰਾ ਕੱਢ ਲਈ ਹੈ, ਜਾਂ ਫਿਰ ਸਪੂਨ ਦੇ ਨਾਲ ਵੀ ਤੁਸੀਂ ਇਹਨੂੰ ਕੱਢ ਸਕਦੇ ਹੋ। ਹੁਣ ਅਸੀਂ ਐਲੋਵੀਰਾ ਨੂੰ ਮਿਕਸੀ ਜਾਰ ਵਿੱਚ ਐਡ ਕਰਾਂਗੇ ਤੇ ਇਹਨੂੰ ਗ੍ਰਾਈਂਡ ਕਰਾਂਗੇ। ਇਸ ਤਰੀਕੇ ਤੁਸੀਂ ਕਾਫੀ ਸਾਰੀ ਐਲੋਵੀਰਾ ਨੂੰ ਗ੍ਰਾਈਂਡ ਕਰਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਦੋਂ ਤੁਸੀਂ ਇਹਨੂੰ ਆਪਣੇ ਫੇਸ ਤੇ ਅਪਲਾਈ ਕਰਨਾ ਹੋਵੇ, ਉਦੋਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਇੱਥੇ ਅਸੀਂ ਕਰੀਮ ਬਣਾਉਣ ਲਈ ਇਹਨੂੰ ਯੂਜ਼ ਕਰ ਰਹੇ ਹਾਂ। ਅਸੀਂ ਐਲੋਵੀਰਾ ਨੂੰ ਚੰਗੇ ਤਰੀਕੇ ਗ੍ਰਾਈਂਡ ਕਰ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇੱਥੇ ਅਸੀਂ ਇੱਕ ਕੈਂਡਲ ਯੂਜ਼ ਕਰ ਰਹੇ ਹਾਂ, ਉਹਨੂੰ ਅਸੀਂ ਗ੍ਰੇਟਰ ਦੇ ਨਾਲ ਚੰਗੇ ਤਰੀਕੇ ਗ੍ਰੇਟ ਕਰਾਂਗੇ। ਜਦੋਂ ਵੀ ਤੁਸੀਂ ਆਹ ਵਾਲੀ ਕਰੀਮ ਘਰ ਬਣਾਉਣੀ ਹੈ, ਉਹਦੇ ਲਈ ਕੈਂਡਲ ਯੂਜ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਕੈਂਡਲ ਜ਼ਰੂਰ ਇਹਦੇ ਵਿੱਚ ਐਡ ਕਰਨੀ ਹੁੰਦੀ ਹੈ। ਸੋ ਇੱਥੇ ਅਸੀਂ ਕੈਂਡਲ ਨੂੰ ਬੜੇ ਹੀ ਵਧੀਆ ਤਰੀਕੇ ਗ੍ਰੇਟ ਕਰ ਲਿਆ ਹੈ। ਹੁਣ ਇਹਨੂੰ ਅਸੀਂ ਇੱਕ ਕੌਲੀ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਪੂਰੀ ਕੈਂਡਲ ਨਹੀਂ ਅਸੀਂ ਗ੍ਰੇਟ ਕਰਨੀ, ਅੱਧੀ ਕੈਂਡਲ ਗ੍ਰੇਟ ਕਰਕੇ ਐਡ ਕਰਨੀ ਹੈ। ਅੱਧੀ ਤੁਸੀਂ ਰੱਖ ਸਕਦੇ ਹੋ, ਜਦੋਂ ਦੁਬਾਰਾ ਕਰੀਮ ਬਣਾਉਣੀ ਹੋਵੇ ਉਦੋਂ ਯੂਜ਼ ਕਰ ਸਕਦੇ ਹੋ। ਹੁਣ ਅਸੀਂ ਇੱਥੇ ਕੜਾਈ ਵਿੱਚ ਇੱਕ ਕੌਲੀ ਸਰੋਂ ਦਾ ਤੇਲ ਐਡ ਕਰ ਰਹੇ ਹਾਂ। ਤੁਸੀਂ ਬਦਾਮ ਦਾ ਆਇਲ ਵੀ ਇਹਦੀ ਜਗ੍ਹਾ ਤੇ ਯੂਜ਼ ਕਰ ਸਕਦੇ ਹੋ। ਜਦੋਂ ਆਇਲ ਬਿਲਕੁਲ ਵਧੀਆ ਤਰੀਕੇ ਗਰਮ ਹੋ ਜਾਏਗਾ, ਉਸ ਤੋਂ ਬਾਅਦ ਜਿਹੜੀ ਅਸੀਂ ਕੈਂਡਲ ਗ੍ਰੇਟ ਕਰਕੇ ਰੱਖੀ ਸੀ, ਉਹਨੂੰ ਇਹਦੇ ਵਿੱਚ ਐਡ ਕਰਾਂਗੇ ਤੇ ਚੰਗੇ ਤਰੀਕੇ ਮਿਕਸ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਕੈਂਡਲ ਐਡ ਕਰਦਿਆਂ ਹੀ ਨਾਲ ਹੀ ਬਿਲਕੁਲ ਵਧੀਆ ਤਰੀਕੇ ਇਹਦੇ ਵਿੱਚ ਮੈਲਟ ਹੋ ਗਈ ਹੈ। ਹੁਣ ਇਹਦੇ ਵਿੱਚ ਜਿਹੜੀ ਅਸੀਂ ਐਲੋਵੀਰਾ ਜੈਲ ਬਣਾ ਕੇ ਰੱਖੀ ਸੀ, ਉਹ ਐਡ ਕਰਤੀ ਹੈ। ਹੁਣ ਅਸੀਂ ਐਲੋਵੀਰਾ ਨੂੰ ਆਇਲ ਵਿੱਚ ਕੜਛੀ ਦੀ ਮਦਦ ਨਾਲ ਚੰਗੇ ਤਰੀਕੇ ਮਿਕਸ ਕਰਾਂਗੇ ਔਰ ਇਹਨੂੰ ਮਿਕਸ ਕਰਨ ਤੋਂ ਬਾਅਦ ਜਿੰਨੀ ਦੇਰ ਤੱਕ ਆਇਲ ਵਿੱਚ ਉਬਾਲਾ ਨਹੀਂ ਆ ਜਾਂਦਾ, ਉਨੀ ਦੇਰ ਤੱਕ ਅਸੀਂ ਬੰਦ ਨਹੀਂ ਕਰਨਾ ਹੈ ਗੈਸ ਨੂੰ। ਉਨੀ ਦੇਰ ਤੱਕ ਅਸੀਂ ਇਹਨੂੰ ਕੰਟੀਨਿਊਸਲੀ ਕੜਛੀ ਦੇ ਨਾਲ ਸਟਰ ਕਰਦੇ ਰਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ, ਇੱਥੇ ਆਇਲ ਵਿੱਚ ਵਧੀਆ ਤਰੀਕੇ ਉਬਾਲਾ ਆ ਚੁੱਕਿਆ ਹੈ ਔਰ ਐਲੋਵੀਰਾ ਵੀ ਆਇਲ ਵਿੱਚ ਮਿਕਸ ਹੋ ਚੁੱਕੀ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ ਪੂਰੀ ਇੱਕ ਛੋਟੀ ਬੋਟਲ ਗ੍ਰਿਸਲਿਨ ਦੀ ਐਡ ਕਰਾਂਗੇ। ਇਹ ਬਹੁਤ ਹੀ ਈਜ਼ੀਲੀ ਤੁਸੀਂ ਬਾਜ਼ਾਰ ਤੋਂ ਬਾਏ ਕਰ ਸਕਦੇ ਹੋ। ਇਹਨੂੰ ਪੂਰਾ ਹੀ ਐਡ ਕਰਨਾ ਹੈ। ਇਹਦੇ ਵਿੱਚ ਐਡ ਕਰਨ ਤੋਂ ਬਾਅਦ ਇਹਨੂੰ ਅਸੀਂ ਚੰਗੇ ਤਰੀਕੇ ਕੜਛੀ ਦੇ ਨਾਲ ਮਿਕਸ ਕਰਾਂਗੇ। ਗਲਿਸਰੀਨ ਐਡ ਕਰਨ ਦੇ ਨਾਲ ਸਕਿਨ ਦੇ ਉੱਤੇ ਬਹੁਤ ਵਧੀਆ ਸ਼ਾਈਨ ਆਉਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਠੰਡਾ ਹੋ ਚੁੱਕਿਆ ਹੈ ਆਇਲ ਔਰ ਇਹਦੇ ਵਿੱਚ ਥਿਕਨੈਸ ਵੀ ਆ ਚੁੱਕੀ ਹੈ। ਇਸ ਤਰੀਕੇ ਦੀ ਪਲਾਸਟਿਕ ਦੀ ਡੱਬੀ ਵਿੱਚ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਇਹਨੂੰ ਤੁਸੀਂ ਪੂਰੇ ਇੱਕ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹੋ ਔਰ ਅਗਰ ਖਤਮ ਹੋ ਜੇ, ਫਿਰ ਤੁਸੀਂ ਇਹਨੂੰ ਦੁਬਾਰਾ ਵੀ ਬਣਾ ਸਕਦੇ ਹੋ। ਸੋ ਇੱਥੇ ਇਹਨੂੰ ਡੱਬੀ ਵਿੱਚ ਪਾਉਣ ਤੋਂ ਬਾਅਦ ਅਸੀਂ ਪਰਾਤ ਵਿੱਚ ਠੰਡਾ ਪਾਣੀ ਐਡ ਕੀਤਾ ਹੈ ਬਰਫ਼ ਵਾਲਾ, ਔਰ ਇਹਨੂੰ ਇਹਦੇ ਵਿੱਚ ਚਾਰ ਤੋਂ ਪੰਜ ਮਿੰਟ ਤੱਕ ਇਸੇ ਤਰੀਕੇ ਘੁਮਾ ਕੇ ਠੰਡਾ ਕਰਨਾ ਹੈ ਤਾਂ ਕਿ ਸਾਡੀ ਕਰੀਮ ਵਧੀਆ ਤਰੀਕੇ ਜੰਮ ਜੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਸਾਡੀ ਕਰੀਮ ਜੰਮ ਕੇ ਰੈਡੀ ਹੋ ਚੁੱਕੀ ਹੈ। ਹੁਣ ਇਹਨੂੰ ਅਸੀਂ ਆਪਣੇ ਹੱਥ ਤੇ ਅਪਲਾਈ ਕਰ ਸਕਦੇ ਹਾਂ। ਬਰਤਨ ਧੋਣ ਤੋਂ ਬਾਅਦ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਅਗਰ ਤੁਹਾਡੇ ਪੈਰ ਦੀ ਏੜੀਆਂ ਤੇ ਵੀ ਹਲਕੇ ਕਰੈਕਸ ਹੈਗੇ ਨੇ, ਉੱਥੇ ਵੀ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ, ਉਹ ਵੀ ਬਿਲਕੁਲ ਠੀਕ ਹੋ ਜਾਣਗੇ। ਜੇ ਤੁਹਾਨੂੰ ਸਾਡੀ ਨਾਨੀ ਜੀ ਦੀ ਅੱਜ ਦੀ ਵੀਡੀਓ ਅੱਛੀ ਲੱਗੀ ਹੋਵੇ ਗਾਇਸ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਇੱਕ ਵਾਰੀ ਤੁਸੀਂ ਜ਼ਰੂਰ ਇਹ ਕਰੀਮ ਬਣਾ ਕੇ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਅੱਛੇ ਰਿਜ਼ਲਟ ਮਿਲਣਗੇ। ਜੋ ਵੀ ਟਰਾਈ ਕਰੇਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ, ਬਾਏ।